ਦੀਨ ਦੁਨੀ ਦੇ ਪਾਤਸ਼ਾਹ, ਦਸਾਂ ਪਾਤਸ਼ਾਹੀਆਂ ਦੇ ਪਾਵਨ ਪ੍ਰਤੱਖ ਸਰੂਪ, ਲੋਕ ਪਰਲੋਕ ਦੇ ਰਾਖੇ ਸਹਾਇਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਚਰਨਾਂ ਵਿੱਚ ਬੈਠ ਕੇ ਹਰੀ ਜਸ ਸਰਵਣ ਕਰਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਇੱਕ ਵਾਰ ਗੁਰਫਤਿਹ ਸਾਂਝੀ ਕਰਦਿਆਂ ਸਾਰੇ ਮਿਲ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਸਮਾਗਮ ਸਤਿਕਾਰਯੋਗ ਸੰਤ ਬਾਬਾ ਅਮਰੀਕ ਸਿੰਘ ਜੀ ਵੱਲੋਂ ਸੰਗਤ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਧੰਨ ਧੰਨ ਬਾਬਾ ਆਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਅਤੇ ਪਰਮ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਮੀਹਾਂ ਸਿੰਘ ਜੀ ਸਿਆੜ ਵਾਲੇ ਮਹਾਂਪੁਰਖ ਅਤੇ ਸ਼੍ਰੀਮਾਨ ਸੰਤ ਬਾਬਾ ਹਰਭਜਨ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਤਿਨਾਂ ਦੀਆਂ ਮਿੱਠੀਆਂ ਪਿਆਰੀਆਂ ਯਾਦਾਂ ਨੂੰ ਸਮਰਪਿਤ ਇਹ ਸਮਾਗਮ ਚੱਲ ਰਿਹਾ ਹੈ। ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਕੀ ਸੰਗਤ ਦੇ ਰੂਪ ਵਿੱਚ ਜੁੜ ਕੇ ਸਿਫਤ ਸਲਾਹ ਕਰਨ ਦਾ ਸਮਾਂ, ਯਾਦ ਵਿੱਚ ਜੁੜਨ ਦਾ ਸਮਾਂ, ਸਿਮਰਨ ਦਾ ਸਮਾਂ ਪ੍ਰਾਪਤ ਹੋ ਰਿਹਾ, ਜਿਹਦੇ ਨਾਲ ਜਨਮਾਂ ਜਨਮਾਂ ਦੇ ਪਾਪ ਕਰਮਾਂ ਵਾਲੇ ਮੰਦੇ ਸੰਸਕਾਰ ਮੁੱਕ ਜਾਂਦੇ ਨੇ ਤੇ ਚੰਗੇ ਸੰਸਕਾਰ ਬਣ ਜਾਂਦੇ ਹਨ ਅਤੇ ਲੋਕ ਪਰਲੋਕ ਸੰਵਰ ਜਾਂਦਾ ਹੈ। ਹਾਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ। ਮਿਟਹਿ ਕਮਾਣੇ ਪਾਪ ਚਿਰਾਣੇ ਸਾਧ ਸੰਗਤ ਮਿਲ ਮੋਆ ਜੀਜੈ। ਮਿਟਹਿ ਕਮਾਣੇ, ਜਿਹੜੇ ਪਾਪ ਕਰਮ ਕਮਾਏ ਹੋਏ, ਉਹ ਵੀ ਬੜੇ ਲੰਮੇ ਸਮੇਂ ਤੋਂ। ਉਹ ਸਾਰੇ ਪਾਪ ਕਰਮ ਮਿਟ ਜਾਂਦੇ ਨੇ ਜਦੋਂ ਪੂਰੇ ਗੁਰੂ ਦੀ ਸ਼ਰਨ ਵਿੱਚ ਢਹਿ ਕੇ ਸਿੱਖ ਤੋਬਾ ਕਰਦਾ ਹੈ, ਖਿਮਾ ਮੰਗਦਾ ਹੈ ਕਿ ਸਤਿਗੁਰੂ ਜੀ ਬਖਸ਼ ਲਓ, ਅੱਗੇ ਵਾਸਤੇ ਸਿੱਧੇ ਰਾਹ ਪਾਓ, ਫਿਰ ਐਵੇਂ ਦੇ ਪਾਪ ਕਰਮ ਮੈਂ ਨਾ ਕਰਾਂ, ਨਾ ਹੋਣ, ਇਹੋ ਜਿਹੀ ਸੁਮੱਤ ਬਖਸ਼। ਅਤੇ ਇਹ ਉਹ ਸਤ ਸੰਗਤ ਹੈ ਜਿੱਥੇ ਹਰ ਜਸ ਸੁਣ ਕੇ ਗੁਰਬਾਣੀ ਦੇ ਸ਼ਬਦਾਂ ਦੁਆਰਾ ਗੁਰੂ ਕੀਆਂ ਸਾਖੀਆਂ, ਮਹਾਂਪੁਰਖਾਂ ਭਗਤਾਂ ਦੀਆਂ ਸਾਖੀਆਂ ਸੁਣ ਕੇ ਮਨਾਂ ਵਿੱਚ ਚਾਅ ਪੈਦਾ ਹੁੰਦਾ ਹੈ, ਉਤਸ਼ਾਹ ਪੈਦਾ ਹੁੰਦਾ ਹੈ। ਸੁਣ ਸੁਣ ਉਪਜਿਓ ਮਨ ਮਹਿ ਚਾਉ, ਆਠ ਪਹਿਰ ਹਰ ਕੇ ਗੁਣ ਗਾਓ। ਜਿਹਦੇ ਮਨ ਵਿੱਚ ਚਾਅ ਪੈਦਾ ਹੁੰਦਾ ਹੈ, ਉਹ ਫਿਰ ਦਿਨ ਰਾਤ ਪੂਰੇ ਗੁਰੂ ਦੀ ਵਡਿਆਈ ਕਰਨੀ, ਸਿਫਤ ਸਾਲਾਹ ਕਰਨੀ ਹੀ ਖੁਸ਼ਕਿਸਮਤੀ ਸਮਝਦਾ ਹੈ ਤੇ ਉਹਦੀ ਲਗਨ ਬੜੀ ਤੇਜ਼ ਹੋ ਜਾਂਦੀ ਹੈ, ਵੱਡੀ ਪ੍ਰਾਪਤੀ ਹੁੰਦੀ ਹੈ ਅੱਗੇ। ਸੁਣ ਸੁਣ ਉਪਜਿਓ ਮਨ ਮਹਿ ਚਾਉ, ਆਠ ਪਹਿਰ ਹਰ ਕੇ ਗੁਣ ਗਾਓ। ਗਾਵਤ ਗਾਵਤ ਪਰਮਗਤ ਪਾਈ, ਗੁਰ ਪ੍ਰਸਾਦ ਨਾਨਕ ਲਿਵ ਲਾਈ। ਜਿਹੜੇ ਆਪਣੇ ਗੁਰੂ ਦੇ ਗੁਣ ਗਾਉਂਦੇ ਨੇ ਤੇ ਗਾਉਂਦੇ ਹੀ ਚਲੇ ਜਾਂਦੇ ਨੇ, ਉਹਨਾਂ ਨੂੰ ਉੱਚ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਹੈ। ਉਹਨਾਂ ਦੀ ਲਿਵ ਸਦਾ ਵਾਸਤੇ ਨਿਰੰਕਾਰ ਨਾਲ, ਗੁਰੂ ਨਾਲ ਜੁੜ ਜਾਂਦੀ ਹੈ। ਉਹਨਾਂ ਵਾਸਤੇ ਦੁਨਿਆਵੀ ਵਸਤੂਆਂ ਤੁੱਛ ਹਨ। ਸਭ ਵਸਤੂਆਂ ਦੇ, ਸਾਰੇ ਸੁੱਖਾਂ ਦੇ ਮਾਲਕ ਉਹ ਗੁਰੂ ਨੂੰ ਮੰਨਦੇ ਨੇ। ਉਹਨਾਂ ਦਾ ਅਟਲ ਨਿਸ਼ਚਾ ਹੁੰਦਾ, ਕਿਉਂਕਿ ਉਹਨਾਂ ਨੂੰ ਨਾਮ ਦੀ ਪ੍ਰਾਪਤੀ ਹੋ ਚੁੱਕੀ ਹੁੰਦੀ ਹੈ। ਕੋਈ ਟਾਵੇਂ ਕੋਈ ਵਿਰਲਾ। ਦੀਨੋ ਨਾਮ ਕੀਓ ਪਵਿੱਤ, ਹਰ ਧਨ ਰਾਸ ਨਿਰਾਸ ਏ ਪਿੱਤ। ਜਿਹਦੇ ਤੇ ਸਤਿਗੁਰੂ ਨੇ ਵੱਡੀ ਕਿਰਪਾ ਕੀਤੀ, ਉਹਨੂੰ ਨਾਮ ਦੇ ਦਿੱਤਾ। ਉਹਨੇ ਨਾਮ ਰੂਪੀ ਧਨ ਪ੍ਰਾਪਤ ਕਰ ਲਿਆ, ਉਹ ਸੰਸਾਰੀ ਧਨ ਤੋਂ ਉਪਰਾਮ ਹੋ ਜਾਂਦਾ ਹੈ। ਪਰ ਕੋਈ ਵਿਰਲਾ। ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾ ਸੰਪਰਦਾਇ ਦੇ ਬਾਨੀ। ਪਤਾ ਹੈ ਸਭ ਨੂੰ, ਕਿ ਕਿੰਨਾ ਤਿਆਗ, ਕਿੰਨੀ ਘਾਲਣਾ, ਕਿਹੋ ਜਿਹੀ ਤਪੱਸਿਆ, ਕਿਵੇਂ ਸੰਸਾਰ ਤੋਂ, ਸੰਸਾਰੀ ਝਮੇਲਿਆਂ ਤੋਂ ਕਿਨਾਰਾ ਕੀਤਾ, ਦੁਨੀਆ ਤੇ ਪ੍ਰੇਰਣਾ ਦੇਣ ਵਾਸਤੇ, ਇਕੱਠ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੇ ਯਤਨ ਕਰਦੀ ਹੈ, ਪਰ ਉਹਨਾਂ ਤੇ ਇਹ ਲਿਖਵਾ ਕੇ ਲਾ ਦਿੱਤਾ ਉਸ ਵੇਲੇ, ਜੋ ਅੱਜ ਵੀ ਯਾਦਗਾਰ ਵਜੋਂ ਉੱਥੇ ਮੌਜੂਦ ਹੈ। ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਨੇ ਉਸ ਨੂੰ ਉਵੇਂ ਹੀ ਲਿਖਵਾਉਣਾ ਕੀਤਾ ਹੈ ਕਿ ਕੋਈ ਵਰ ਸਰਾਪ, ਸੁੱਖ ਦੁੱਖ ਸਭ ਕੁਝ ਨਿਰੰਕਾਰ ਦੇ ਹੱਥ ਹੈ। ਕੋਈ ਇੱਥੇ ਜ਼ਿੰਮੇਵਾਰੀ ਨਹੀਂ ਲਈ ਜਾਂਦੀ ਕਿ ਆਹ ਸਹੂਲਤ ਦਿੱਤੀ ਜਾਏਗੀ। ਜਿਹਨੇ ਆਉਣਾ ਹੈ ਕੇਵਲ ਗੁਰਬਾਣੀ ਸੁਣਨ ਵਾਸਤੇ, ਗੁਰੂ ਬਾਬੇ ਦੇ ਹਜ਼ੂਰ ਬੈਠ ਕੇ ਲਾਹਾ ਪ੍ਰਾਪਤ ਕਰਨ ਵਾਸਤੇ, ਜਿਹਨੇ ਆਉਣਾ ਉਹ ਇਸ ਭਾਵਨਾ ਨਾਲ ਆਵੇ, ਨਾ ਕੋਈ ਦੁਨਿਆਵੀ ਸੁੱਖਾਂ ਦੀ ਆਸ ਰੱਖ ਕੇ ਆਵੇ। ਕਿਵੇਂ ਤਿਆਗ। ਦੀਨੋ ਨਾਮ ਕੀਓ ਪਵਿੱਤ, ਹਰ ਧਨ ਰਾਸ ਨਿਰਾਸ ਇਹ ਬਿੱਤ। ਬਿੱਤ ਤੋਂ ਭਾਵ ਵਿੱਤ, ਖਜ਼ਾਨਾ, ਦੁਨਿਆਵੀ ਧਨ। ਉਹ ਨਿਰਾਸ਼ ਹੋ ਜਾਂਦੇ ਨੇ, ਇਹਦੇ ਤੋਂ ਉਪਰਾਮ ਹੋ ਜਾਂਦੇ ਨੇ। ਉਹਨਾਂ ਦੀ ਬਿਰਤੀ, ਉਹਨਾਂ ਦੀ ਅਵਸਥਾ ਉੱਚੀ ਹੋ ਜਾਂਦੀ ਹੈ, ਪਰ ਐਵੇਂ ਦਾ ਕੋਈ ਕੋਈ, ਵਰਨਾ ਸੰਸਾਰੀ ਤੌਰ ਤੇ ਬਹੁਤ ਲੋਕ ਡੋਲ ਜਾਂਦੇ ਨੇ। ਅੱਜ ਵੀ ਵੇਖਦੇ ਹਾਂ, ਧਰਮ ਤਬਦੀਲ ਕਰਨ ਲੱਗਿਆਂ ਵੀ ਸਮਾਂ ਨਹੀਂ ਲੱਗਦਾ। ਧਰਮ ਤੋਂ ਦੂਰ ਹੋਣ ਲੱਗਿਆਂ ਸਮਾਂ ਨਹੀਂ ਲਾਉਂਦੇ। ਕਿੱਡੀ ਵੱਡੀ ਕੁਤਾਹੀ ਹੈ, ਕਿੰਨੀ ਵੱਡੀ ਗਲਤੀ ਹੈ। ਉਹ ਮੌਕੇ ਦਾ ਸੁੱਖ ਮੌਕੇ ਦਾ ਸੁੱਖ ਹੀ ਹੁੰਦਾ ਹੈ, ਪਰ ਸਦੀਵੀ ਸੁੱਖ ਨਹੀਂ ਹੁੰਦਾ। ਅੱਜ ਕੱਲ੍ਹ ਤਾਂ ਹੁਣ ਮੀਡੀਆ ਵਿੱਚ ਬਹੁਤ ਕੁਝ ਮਿਲੀ ਜਾਂਦਾ ਹੈ। ਕਈ ਅਜਿਹੀਆਂ ਘਟਨਾਵਾਂ ਵੀ ਪ੍ਰਾਪਤ ਹੁੰਦੀਆਂ ਨੇ ਜਿਨ੍ਹਾਂ ਤੋਂ ਬੜਾ ਭਾਰੀ ਗਿਆਨ ਵੀ ਪ੍ਰਾਪਤ ਹੁੰਦਾ ਹੈ। ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਕੀਰਤਨ ਕਰਨ ਵਾਲੇ ਇੱਕ ਕੀਰਤਨੀਏ ਹੋਏ ਨੇ, ਜਿਨ੍ਹਾਂ ਦਾ ਨਾਮ ਭਾਈ ਘਸੀਟਾ ਜੀ। ਉਸ ਵੇਲੇ ਰਬਾਬੀ ਬਹੁਤ ਸਾਰੇ ਕੀਰਤਨ ਉਹ ਕਰਦੇ ਸਨ। ਭਾਈ ਘਸੀਟਾ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਕੀਰਤਨ ਕਰਿਆ ਕਰਦੇ ਸਨ। ਆਵਾਜ਼ ਬੜਾ ਵਧੀਆ ਸੀ। ਸੰਗਤਾਂ ਪਿਆਰ ਨਾਲ, ਉਤਸ਼ਾਹ ਨਾਲ ਸਰਵਣ ਕਰਦੀਆਂ ਸਨ। ਮਨ ਵਿੱਚ ਬਦਲਾਅ ਆਇਆ, ਸੰਸਾਰੀ ਮਾਇਆ ਦਾ ਪ੍ਰਭਾਵ ਪਿਆ। ਆਖਿਆ, ਕੀਰਤਨ ਵਿੱਚ ਆਮਦਨ ਘੱਟ ਹੈ, ਆਵਾਜ਼ ਵਧੀਆ ਹੈ, ਕਿਉਂ ਨਾ ਹੋਵੇ ਆ ਸੰਸਾਰੀ ਗੀਤ ਗਾਇਆ ਕਰੀਏ, ਲੋਕ ਗੀਤ। ਕੀਰਤਨ ਛੱਡ ਕੇ, ਦਰਬਾਰ ਸਾਹਿਬ ਦੀ ਸੇਵਾ ਡਿਊਟੀ ਛੱਡ ਕੇ ਬਾਕੀ ਸੰਸਾਰੀ ਗੀਤ ਗਾਉਣ ਲੱਗ ਪਏ ਭਾਈ ਘਸੀਟਾ ਜੀ।
ਪਿਤਾ ਪੁਰਖੀ ਗਾਉਂਦੇ ਸਨ ਤੇ ਉਹਨਾਂ ਦੇ ਲੜਕੇ ਦੀ ਆਵਾਜ਼ ਉਸ ਤੋਂ ਵੀ ਕਿਤੇ ਵਧੀਆ। ਭਾਈ ਨਿਸਾਰ ਬਾਅਦ ਵਿੱਚ ਮਾਸਟਰ ਨਿਸਾਰ ਦੇ ਨਾਂ ਨਾਲ ਪ੍ਰਸਿੱਧ ਹੋਏ। ਆਵਾਜ਼ ਵਧੀਆ ਸੀ। ਫਿਲਮਾਂ ਵਿੱਚ ਕੰਮ ਕਰਨ ਵਾਲਾ ਕੋਈ ਵਿਅਕਤੀ ਅੰਮ੍ਰਿਤਸਰ ਆਇਆ, ਸੰਪਰਕ ਬਣਿਆ। ਭਾਈ ਘਸੀਟਾ ਜੀ ਦੇ ਲੜਕੇ ਨੂੰ ਸਿਲੈਕਟ ਕਰਕੇ ਨਾਲ ਹੀ ਲੈ ਗਿਆ ਕਿ ਫਿਲਮਾਂ ਵਿੱਚ ਆਓ ਤੁਸੀਂ, ਇੱਥੇ ਕੀ ਕਰਦੇ ਹੋ, ਇੰਨਾ ਵਧੀਆ ਕਾਕਾ ਤੇਰਾ ਆਵਾਜ਼ ਹੈ, ਆਮਦਨ ਹੀ ਆਮਦਨ, ਧਨ ਹੀ ਧਨ, ਪਰ ਸੰਸਾਰੀ ਧਨ ਦੀ ਗੱਲ ਸੀ। ਸਤਿਗੁਰੂ ਤਾਂ ਇਹ ਸਮੱਤ ਦਿੰਦੇ ਨੇ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਇਹ ਚਾਰ ਦਿਨਾਂ ਦੇ ਸੁੱਖ, ਚਾਰ ਦਿਨਾਂ ਦੀ ਚਮਕ ਦਮਕ, ਇਹਨੂੰ ਜਾਂਦਿਆਂ ਦੇਰ ਨਹੀਂ ਲੱਗਦੀ ਜਦੋਂ ਜਾਣਾ। ਭਾਈ ਘਸੀਟਾ ਜੀ ਨੇ ਵੀ ਕੀਰਤਨ ਕਰਨਾ ਛੱਡ ਦਿੱਤਾ, ਲੋਕਾਚਾਰੀ ਵਾਲੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ ਤੇ ਮੁੰਡਾ ਮਾਸਟਰ ਨਿਸਾਰ ਉਹ ਫਿਲਮਾਂ ਵਿੱਚ ਚਲਾ ਗਿਆ। ਉਸ ਵੇਲੇ ਇੰਨਾ ਨਾਮ ਚੜ੍ਹਿਆ ਕਿ ਉਸ ਵੇਲੇ ਉਸ ਲੜਕੇ ਕੋਲ ਗੱਡੀ ਵੀ ਉਹ ਸੀ ਜਿਹੜੀ ਕਿ ਰਾਜ ਘਰਾਣੇ ਦੇ ਲੋਕ ਜਾਂ ਅੰਗਰੇਜ਼ ਲੋਕ ਰੱਖਦੇ ਸਨ, ਉਹ ਗੱਡੀ ਸੀ ਉਸ ਵੇਲੇ। ਬੜਾ ਨਾਮ ਚੜ੍ਹਿਆ। ਅਕਸਰ ਸਮਾਂ ਬਦਲ ਜਾਂਦਾ ਹੈ। ਉਸ ਵੇਲੇ ਕੋਈ ਫਿਲਮਾਂ ਦੇ ਵਿੱਚ ਕੰਮ ਕਰਨ ਵਾਲਾ ਹੋਰ ਉੱਠ ਪਿਆ, ਉਹਦਾ ਨਾਂ ਚੜ੍ਹਨਾ ਸ਼ੁਰੂ ਹੋ ਗਿਆ। ਫਿਰ ਭਾਈ ਘਸੀਟਾ ਜੀ ਦੇ ਲੜਕੇ ਮਾਸਟਰ ਨਿਸਾਰ ਦਾ ਨਾਮ ਡਾਊਨ ਡਾਊਨ ਹੁੰਦਾ ਗਿਆ। ਚਾਰ ਵਿਆਹ ਕਰਾਏ, ਚਾਰਾਂ ਨਾਲ ਹੀ ਅਣਬਣ ਹੋ ਗਈ ਕਿ ਪੈਸਾ ਹੁੰਦਿਆਂ, ਧਨ ਹੁੰਦਿਆਂ ਸਭ ਨਾਲ ਜਦੋਂ ਧਨ ਜਾਂਦਾ ਦਿਸਿਆ, ਗਰੀਬੀ ਆਉਣੀ ਸ਼ੁਰੂ ਹੋਈ ਤੇ ਸਭ ਛੱਡ ਕੇ ਪਰਾਂ ਪਰਾਂ। ਇੰਨੀ ਗਰੀਬੀ ਆ ਗਈ ਮਾਸਟਰ ਨਿਸਾਰ ਤੇ, ਕਦੇ ਕਿੰਨਾ ਨਾਂ ਸੀ, ਮਹਿੰਗੀ ਗੱਡੀ ਉਹ ਸੀ ਕਿ ਜਿਹੜੀ ਰਾਜ ਘਰਾਣਿਆਂ ਕੋਲ ਜਾਂ ਅੰਗਰੇਜ਼ ਅਫਸਰਾਂ ਕੋਲ ਇੰਨੇ ਦੁਨਿਆਵੀ ਸੁੱਖ, ਦੁਨਿਆਵੀ ਸਹੂਲਤਾਂ ਸਨ। ਪਰ ਗਰੀਬੀ ਦੇ ਦਿਨ ਆਉਣ ਲੱਗੇ ਤੇ ਇੰਨੀ ਗਰੀਬੀ ਆ ਗਈ, ਪਤਨੀਆਂ ਵੀ ਛੱਡ ਗਈਆਂ, ਲੋਕ ਵੀ ਪਿੱਛੇ ਹੋ ਗਏ, ਇੱਥੋਂ ਤੱਕ ਕਿ ਰੋਟੀ ਤੋਂ ਵੀ ਆਤਰ। ਅਣਬਣ ਹੋਈ, ਇੱਕ ਪਤਨੀ ਕੋਲ ਜਾ ਕੇ ਰਹਿਣ ਵਾਸਤੇ ਫਰਿਆਦ ਕੀਤੀ। ਉਹਨੇ ਆਖਿਆ, ਅਕਸਰ ਮੈਂ ਤੇਰੀ ਪਤਨੀ ਹਾਂ, ਅਣਬਣ ਹੋ ਗਈ ਸੀ, ਤੂੰ ਨਿਭ ਕੇ ਨਿਰਾਸ਼ ਹੋ ਕੇ ਮੇਰੇ ਕੋਲ ਆਇਆ, ਮੈਂ ਫਿਰ ਵੀ ਨਾ ਨਹੀਂ ਕੀਤੀ, ਜਿਵੇਂ ਮੈਂ ਔਖੀ ਸੌਖੀ ਰੋਟੀ ਕਮਾਉਂਦੀ ਹਾਂ ਤੈਨੂੰ ਵੀ ਦੇ ਦਿਆ ਕਰਾਂ। ਐਵੇਂ ਹੀ ਹੋਇਆ, ਗੁਜ਼ਾਰਾ ਹੀ ਹੁੰਦਾ ਸੀ ਬਸ, ਦੋ ਡੰਗ ਖਾਧੀ ਜਾਂ ਇੱਕ ਡੰਗ ਖਾਧੀ, ਗੁਜ਼ਾਰਾ ਹੀ ਹੁੰਦਾ ਸੀ। ਇੱਥੋਂ ਤੱਕ ਕਿ ਜਿਸ ਵੇਲੇ ਮਾਸਟਰ ਨਿਸਾਰ ਦਾ ਅੰਤ ਸਮਾਂ ਆਇਆ, ਦਫਨਾਉਣ ਵਾਸਤੇ ਪ੍ਰਬੰਧ ਨਹੀਂ ਸੀ ਹੋ ਰਿਹਾ, ਇੰਨਾ ਵੀ ਖਰਚ ਨਹੀਂ ਸੀ। ਕਿੱਥੇ ਗੁਰੂ ਘਰ ਨੂੰ ਛੱਡ ਕੇ ਸੰਸਾਰੀ ਮਾਇਆ ਦਾ ਪ੍ਰਭਾਵ ਮੰਨ ਕੇ, ਪ੍ਰਭਾਵ ਹੇਠ ਆ ਕੇ ਗੁਰੂ ਘਰ ਨਾਲੋਂ ਟੁੱਟ ਕੇ ਪਰਾਂ ਪਰਾਂ ਸੰਸਾਰ ਨਾਲ ਜੁੜ ਗਏ। ਨਿਰੰਕਾਰ ਨਾਲੋਂ ਟੁੱਟ ਕੇ ਸੰਸਾਰ ਨਾਲ ਹੀ ਕੇਵਲ ਜੁੜਨਾ ਚੰਗਾ ਸਮਝਿਆ। ਅੱਜ ਉਹ ਦਿਨ ਆ ਗਏ ਕਿ ਰੋਟੀ ਨਸੀਬ ਨਹੀਂ ਸੀ ਹੁੰਦੀ, ਬੜੀ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਸੀ ਤੇ ਮਰਨ ਤੋਂ ਬਾਅਦ ਦਫਨਾਉਣ ਵਾਸਤੇ ਪ੍ਰਬੰਧ ਨਹੀਂ ਸੀ ਹੋ ਰਿਹਾ। ਲੋਕਾਂ ਨੇ ਫਿਰ ਹਮਾਇਤ ਕੀਤੀ ਕਿ ਕਮ ਸੇ ਕਮ ਇਹਨੂੰ ਦਫਨਾਉਣ ਦਾ ਪ੍ਰਬੰਧ ਤੇ ਕਰ ਦੇਈਏ। ਇਸ ਲਈ ਸਤਿਗੁਰੂ ਕਿਰਪਾ ਕਰਦੇ ਨੇ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਈ। ਪਰ ਧੰਨ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਦੀ ਉੱਚ ਅਵਸਥਾ, ਗਾਵਤ ਗਾਵਤ ਪਰਮਗਤ ਪਾਈ, ਗੁਰ ਪ੍ਰਸਾਦ ਨਾਨਕ ਲਿਵ ਲਾਈ, ਇਹ ਉਹਨਾਂ ਦੀਆਂ ਗੱਲਾਂ ਹਨ, ਇਹ ਉਹਨਾਂ ਦੀਆਂ ਯਾਦਾਂ ਮਨਾਈਆਂ ਜਾ ਰਹੀਆਂ ਹਨ। ਧੰਨ ਧੰਨ ਬਾਬਾ ਨੰਦ ਸਿੰਘ ਜੀ ਅਤੇ ਸ਼੍ਰੀਮਾਨ ਸੰਤ ਬਾਬਾ ਮੀਹਾਂ ਸਿੰਘ ਜੀ ਸਿਆੜ ਵਾਲੇ ਮਹਾਂਪੁਰਖ। ਦਾਸ ਨੇ ਵੀ ਉਹਨਾਂ ਦੇ ਕੁਝ ਵਾਰੀ ਦਰਸ਼ਨ ਕੀਤੇ, ਹੁਣ ਵੀ ਇਕੱਠੇ ਹੀ ਕਮਰੇ ਵਿੱਚ ਬੈਠੇ ਸੀ। ਸਤਿਕਾਰਯੋਗ ਬਾਬਾ ਅਮਰੀਕ ਸਿੰਘ ਜੀ, ਬਾਬਾ ਤਜਿੰਦਰ ਸਿੰਘ ਜਿੰਦੂ ਜੀ। ਧੰਨ ਬਾਬਾ ਮੀਹਾਂ ਸਿੰਘ ਜੀ ਦੇ ਪਾਵਨ ਜੀਵਨ ਦੇ ਕੋਈ ਬਚਨ ਚੱਲ ਰਹੇ ਸਨ ਕਿ ਕਿਵੇਂ ਦੁਨਿਆਵੀ ਜਿਹੜੇ ਧਨ ਪਦਾਰਥ ਨੇ ਉਹਨਾਂ ਤੋਂ, ਝਗੜੇ ਝਮੇਲਿਆਂ ਤੋਂ, ਕਲੇਸ਼ ਈਰਖਾ ਤੋਂ ਕਿਵੇਂ ਕਿਨਾਰਾ ਰੱਖਦੇ ਸਨ ਮਹਾਂਪੁਰਖ ਬਾਬਾ ਮੀਹਾਂ ਸਿੰਘ ਜੀ ਸਿਆੜ ਵਾਲੇ। ਕਦੇ ਵੀ ਕਿਸੇ ਨਗਰ ਦੀਆਂ ਦੋ ਪਾਰਟੀਆਂ ਪਾਰਟੀਬਾਜ਼ੀ ਤੌਰ ਤੇ ਬਾਬਾ ਜੀ ਪਾਸ ਆਈਆਂ, ਸੰਤ ਬਾਬਾ ਮੀਹਾਂ ਸਿੰਘ ਜੀ ਪਾਸ, ਉਹਨਾਂ ਆਖਿਆ ਨਹੀਂ ਭਾਈ, ਅਸੀਂ ਇਸ ਝਮੇਲੇ 'ਚ ਨਹੀਂ ਪੈਣਾ, ਅਸੀਂ ਤੁਹਾਨੂੰ ਬੜੇ ਪਿਆਰ ਨਾਲ, ਬੜੀ ਨਿਮਰਤਾ ਨਾਲ ਇਹ ਕਹਿੰਦੇ ਹਾਂ ਕਿ ਇਕੱਠੇ ਹੋਵੋ, ਫਿਰ ਦੀਵਾਨ ਰੱਖੋਗੇ ਫਿਰ ਆ ਜਾਂਗੇ, ਪਰ ਇਹੋ ਜਿਹੀਆਂ ਪਾਰਟੀਆਂ ਬਾਜ਼ੀਆਂ 'ਚ ਅਸੀਂ ਨਹੀਂ ਪੈਣਾ। ਕਿਉਂ? ਅਸੀਂ ਉਹਨਾਂ ਦੀ ਸੰਗਤ ਕੀਤੀ ਹੈ ਜਿਹੜੇ ਅਕਾਲ ਪੁਰਖ ਨਾਲ ਇੱਕ ਸੁਰ ਹੋਣ ਵਾਲੇ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ। ਉਹਨਾਂ ਤੋਂ ਸਾਨੂੰ ਇਹ ਬਖਸ਼ਿਸ਼ਾਂ ਹੋਈਆਂ, ਉਹਨਾਂ ਨੇ ਜੋ ਹੁਕਮ ਕੀਤਾ ਆ ਨਿਤਨੇਮ ਕਰਨਾ, ਇਸ ਤੋਂ ਘੱਟ ਨਹੀਂ। ਸਤ ਬਚਨ। ਇਸ ਤਰ੍ਹਾਂ ਹੀ ਨਕਸ਼ਾ ਬਣਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪੂਰੇ ਅਦਬ ਨਾਲ ਸੁਭਾਏ ਮਾਨ ਕਰਕੇ ਗੁਰੂ ਨਾਨਕ ਸਾਹਿਬ ਦੀਆਂ ਤਸਵੀਰਾਂ ਲਾ ਕੇ ਇਹ ਨਕਸ਼ਾ ਬਣਾ ਕੇ ਕੀਰਤਨ ਕਰਨਾ ਸਤ ਬਚਨ। ਨਿਰਮਾਣਤਾ ਰੱਖਣੀ ਆ, ਪ੍ਰਾਪਤੀ ਪਾ ਪਾ ਕੇ ਵੀ ਕਦੇ ਹਉ ਨਹੀਂ ਕਰਨੀ, ਸਤ ਬਚਨ। ਕਿੰਨਾ ਉਹਨਾਂ ਦਾ ਪ੍ਰਤਾਪ ਸੀ। ਭਾਰਤ ਦੇ ਮੰਨੇ ਪਰਮੰਨੇ ਜੋ ਲੋਕ ਹਸਤੀਆਂ, ਉਹਨਾਂ ਨੂੰ ਬੜੀ ਵੱਡੀ ਤੋਂ ਵੱਡੀ ਝਾੜ ਪਾ ਦੇਣ ਤੇ ਅੱਗੋਂ ਉਹ ਵੀ ਸਾਹ ਨਹੀਂ ਸੀ ਕੱਢਦੇ, ਉਹ ਵੀ ਬੋਲਦੇ ਨਹੀਂ ਸਨ, ਹੱਥ ਜੋੜ ਕੇ ਸਿਰ ਝੁਕਾ ਕੇ ਖੜ ਜਾਂਦੇ ਸਨ। ਧੰਨ ਬਾਬਾ ਮੀਹਾਂ ਸਿੰਘ ਜੀ।
ਸ਼੍ਰੀ ਮਾਨ ਸੰਤ ਬਾਬਾ ਹਰਭਜਨ ਸਿੰਘ ਜੀ, ਤਿੰਨਾਂ ਨੇ ਬੜੇ ਸਿਰੜ ਨਾਲ ਭਗਤੀ ਕੀਤੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕੀਤੀ। ਪਿਆਰ ਰੱਖਣਾ, ਮਿਲਾਪ ਰੱਖਣਾ, ਆਪਣੇ ਆਪ ਨੂੰ ਵੱਡਿਆਂ ਨਾ ਜਾਣਨਾ, ਕਦਰ ਕਰਨੀ ਕਿ ਸਾਡੇ ਪਹਿਲੇ ਪੂਜਨੀਕ ਮਹਾਂਪੁਰਖ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਜੋ ਜੋ ਡਿਊਟੀ ਲਾਈ, ਉਹਨੂੰ ਆਖਣਾ ਇਹ ਤੁਹਾਡੇ ਤੇ ਕਿਰਪਾ ਹੋਈ ਹੈ, ਉਵੇਂ ਹੀ ਚੱਲਦੇ ਰੱਖੋ। ਆਪ ਵੀ ਪਿਆਰ ਦੇਣਾ, ਸਤਿਕਾਰ ਵੀ ਕਰਨਾ। ਹੋਰ ਵੀ ਇਹ ਜੀਵਨ ਵਿੱਚ ਕਿੰਨੀਆਂ ਘਾਲਣਾਵਾਂ ਕੀਤੀਆਂ ਹੁੰਦੀਆਂ ਨੇ, ਜੋ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਹੁਕਮ ਕਰਨਾ, ਚਾਹੇ ਹੱਥੀਂ ਕੋਈ ਸੇਵਾ ਕਰਨ ਵਾਲੀ ਹੈ, ਬਲਕਿ ਸਾਡੇ ਉਸਤਾਦ ਜੀ, ਉਸਤਾਦ ਬਾਬਾ ਖੇਰ ਸਿੰਘ ਜੀ ਨਾਨਕਸਰ ਕਰੇ, ਉਹਨਾਂ ਦੀ ਸੇਵਾ ਵੀ ਸੰਤ ਬਾਬਾ ਹਰਭਜਨ ਸਿੰਘ ਜੀ ਨੇ ਬਹੁਤ ਕੀਤੀ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਹੁਕਮ ਨਾਲ। ਕੀਰਤਨ ਦੀ ਸੇਵਾ, ਸਤ ਬਚਨ, ਸੰਗੀਆਂ ਨੂੰ ਜੋੜਨ ਵਾਸਤੇ, ਪ੍ਰੇਰਨ ਵਾਸਤੇ, ਕੋਈ ਸੇਵਾ ਲੈਣ ਵਾਸਤੇ ਜਾਣਾ ਫਲਾਨੀ ਥਾਂ ਤੇ, ਉੱਥੇ ਸੰਗਤ ਹੈ, ਸਤ ਬਚਨ। ਸੋ ਇਹ ਘਰ ਹੁਕਮ ਮੰਨਣ ਦਾ ਹੈ। ਇਹ ਉਹ ਘਰ ਹੈ ਜਿਸ ਨੂੰ ਧੰਨ ਬਾਬਾ ਨੰਦ ਸਿੰਘ ਜੀ ਨੇ ਆਪਣਾ ਨਹੀਂ, ਗੁਰੂ ਨਾਨਕ ਦਾ ਘਰ ਸਮਝਿਆ। ਸਭ ਕੁਝ ਗੁਰੂ ਨਾਨਕ ਦਾ ਹੈ ਤੇ ਦਸਾਂ ਪਾਤਸ਼ਾਹੀਆਂ ਦੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਸਭ ਕੁਝ ਮੰਨਿਆ ਕਿ ਇਹੀ ਪਰਮੇਸ਼ਰ ਹਨ, ਇਹੀ ਸਤਿਗੁਰੂ ਹਨ, ਸਦਾ ਵਾਸਤੇ ਸਤਿਗੁਰੂ ਹਨ। ਤੇ ਇਸ ਲਈ ਸਿੱਖ ਪੰਥ ਵਿੱਚ ਹੋਰ ਤਾਂ ਗੁਰੂ ਹੁੰਦਾ ਹੀ ਨਹੀਂ, ਕੋਈ ਸਤਿਗੁਰੂ ਹੁੰਦਾ ਹੀ ਨਹੀਂ। ਇਹ ਦਸੇ ਪਾਤਸ਼ਾਹੀਆਂ ਦੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਪਹਿਲੇ 10 ਜਾਮੇ ਧਾਰਨ ਕੀਤੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ, ਤੇ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਪਾਂ ਉਹਨਾਂ ਦੇ ਚਰਨਾਂ 'ਚ ਬੈਠੇ ਹਾਂ, ਬੈਠਣ ਦਾ ਸਮਾਂ ਪ੍ਰਾਪਤ ਹੋਇਆ। ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਤੁੱਠਦੇ ਨੇ, ਪ੍ਰਸੰਨ ਹੁੰਦੇ ਨੇ, ਤਦੋਂ ਹੀ ਐਵੇਂ ਦੇ ਸੁਭਾਗੇ ਸਮੇਂ ਪ੍ਰਾਪਤ ਹੁੰਦੇ ਨੇ। ਕਿੰਨਾ ਵਧੀਆ ਸੁਹਾਵਣਾ ਮੌਕਾ ਬਣਿਆ। ਭਾਵੇਂ ਬੜੀ ਪਿਆਰੀ ਰੁੱਤ ਹੈ, ਪਰ ਅਨੇਕਾਂ ਲੋਕੀ ਜਿਹੜੇ ਗੁਰੂ ਦੀਆਂ ਕਥਾ ਕਹਾਣੀਆਂ ਨਹੀਂ, ਹੋਰ ਹੋਰ ਗੱਲਾਂ ਕਰ ਰਹੇ ਹੋਣਗੇ। ਆਪਾਂ ਨੂੰ ਇਹ ਸਮਾਂ ਪ੍ਰਾਪਤ ਹੋਇਆ ਹੈ, ਗੁਰਬਾਣੀ ਦਾ ਕੀਰਤਨ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਜਥੇ ਸਮੇਤ ਕਰ ਰਹੇ ਸੀ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਅ ਨਾ ਸਾਕੈ ਜਾਲੇ। ਕਿ ਜੇ ਗੁਰੂ ਦਾ ਬਚਨ ਆਪਣੇ ਹਿਰਦੇ ਵਿੱਚ ਵਸ ਜਾਏ ਤਾਂ ਫੇਰ ਅੱਗ ਨਹੀਂ ਜਲਾ ਸਕਦੀ, ਚੋਰ ਚੋਰੀ ਨਹੀਂ ਕਰ ਸਕਦੇ, ਪਾਣੀ ਡੋਬ ਨਹੀਂ ਸਕਦਾ। ਭਾਵ ਹਰ ਥਾਈਂ ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ ਰੱਖਿਆ ਕਰਦੀ ਹੈ, ਬਚਾ ਕੇ ਰੱਖਦੀ ਹੈ ਤੱਤੀਆਂ ਹਵਾਵਾਂ ਤੋਂ। ਚਾਹੇ ਤਨ ਤੇ ਆਉਣ ਵਾਲੇ ਦੁੱਖ ਹਨ, ਚਾਹੇ ਮਨ ਤੇ ਵਾਪਰਨ ਵਾਲੀਆਂ ਬਿਪਤਾਵਾਂ ਹਨ, ਚਿੰਤਾਵਾਂ ਹਨ, ਚਾਹੇ ਕੋਈ ਹੋਰ ਠੱਗੀ ਧੋਖਾ ਹੈ, ਜਿਹਨੂੰ ਬਾਣੀ ਚ ਆਖਿਆ ਨਾ ਤਿੰਨ ਤਾਪ, ਤੀਨੇ ਤਾਪ ਨਿਵਾਰਨ ਹਾਰਾ, ਅਰਦਾਸ ਕਰਦੇ ਹਾਂ। ਇਹ ਤਿੰਨ ਪ੍ਰਕਾਰ ਦੇ ਦੁੱਖ, ਤਿੰਨ ਪ੍ਰਕਾਰ ਦੀਆਂ ਮੁਸੀਬਤਾਂ ਸਾਰੀਆਂ ਤੋਂ ਹੀ ਸਤਿਗੁਰੂ ਰੱਖਿਆ ਕਰ ਲੈਂਦੇ ਨੇ, ਜੇ ਪਰ ਉਹਨਾਂ ਦੇ ਬਣ ਕੇ ਰਹੀਏ ਤਾਂ।
ਕਸ਼ਟ ਆਵੇ ਵੀ ਸਰੀਰ ਸਰੀਰ ਹੈ, ਉਹ ਵੀ ਸੁੱਖ ਨਾਲ ਲੰਘ ਜਾਂਦਾ ਹੈ। ਸੋ ਆਪਾਂ ਵਡਭਾਗੀ ਸਮਝੀਏ ਕਿ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਨਾਲ ਆਪਾਂ ਨੂੰ ਕਮਾਈ ਵਾਲੇ ਮਹਾਂਪੁਰਖਾਂ ਦੀਆਂ ਯਾਦਾਂ ਵਿੱਚ ਜੁੜਨ ਦਾ ਇਹ ਸੁਭਾਗ ਪ੍ਰਾਪਤ ਹੋ ਰਿਹਾ। ਇਹ ਸੁਭਾਗ ਪ੍ਰਾਪਤ ਕਰਨ ਵਾਸਤੇ ਜੋ ਸਬੱਬ ਬਣੇ ਨੇ ਪਰਮ ਸਤਿਕਾਰਯੋਗ ਸੰਤ ਬਾਬਾ ਅਮਰੀਕ ਸਿੰਘ ਜੀ, ਦਾਸ ਉਹਨਾਂ ਦਾ ਵੀ ਧੰਨਵਾਦ ਕਰਦਾ। ਇੰਨਾ ਕੁ ਸਮਾਂ ਹਾਜ਼ਰੀ ਭਰਦਿਆਂ ਰਹੀਆਂ ਤਰੁੱਟੀਆਂ ਦੀ ਸਤਿਗੁਰੂ ਤੋਂ ਖਿਮਾ ਮੰਗਦਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।